ਉਹ ਕੱਲ ਕਹਿ ਰਹੇ ਸੀ ਪੱਪੀ ਸਾਹਿਬ, ਮੈਂ ਪਿੰਡਾਂ 'ਚ ਸੁਣਿਆ, ਕਹਿੰਦੇ ਮੈਨੂੰ ਬਣਾਓ ਤੇ ਮੈਂ ਤੁਹਾਡੀ ਗੱਲ ਸੈਂਟਰ 'ਚ ਮੋਦੀ ਸਾਹਿਬ ਕੋਲ ਪਹੁੰਚਾਊਂਗਾ।
ਰਣਜੀਤ ਸਿੰਘ ਝੁੰਡਾ।
ਫਿਰ ਕਿਉਂ, ਗੱਲ ਉਹਨਾਂ ਦੀ ਠੀਕ ਆ, ਉਹਨਾਂ ਦੀ ਕਿਹੜਾ ਸਰਕਾਰ ਬਣਨੀ ਆ। ਕੇਜਰੀਵਾਲ ਸਾਹਿਬ ਇੱਕ ਲੀਡਰ ਸੀ, ਉਹ ਵੀ ਜੇਲ੍ਹ 'ਚ ਬੈਠੇ ਆ, ਉਹਨਾਂ ਨੇ ਵੀ ਆਪਣੇ ਤੋਂ ਆਪਣੀ ਧਰਮ ਪਤਨੀ ਜੀ ਨੂੰ ਅੱਗੇ ਲੈ ਆਂਦਾ, ਜਿਹੜੇ ਕਹਿੰਦੇ ਸੀ ਵੀ ਅਸੀਂ ਆਮ ਵਲੰਟੀਅਰ ਨੂੰ ਬਣਾਵਾਂਗੇ ਜੇ ਕਦੇ। ਦੇਖੋ ਤਾਂ ਸਹੀ ਨਾ ਕਿੰਨਾ ਬਦਲਾ ਬਦਲਾਅ ਕਿੰਨਾ ਹੈ, ਤੇ ਹਜੇ ਤੱਕ ਕੈਂਡੀਡੇਟ ਹੀ ਨਹੀਂ ਦੇ ਸਕੇ ਦੂਜੀਆਂ ਪਾਰਟੀਆਂ ਦਾ, ਮੈਂ ਕਹਿਣਾ ਹੀ ਕੀ ਆ।
ਉਹ ਤੁਹਾਡੇ ਕਹਿੰਦੇ ਦੋਸਤ ਦੇ ਚਰਚੇ ਚੱਲ ਰਹੇ ਨੇ ਜਿਹੜੇ, ਅ, ਭਾਰਤ ਭੂਸ਼ਣ ਆਸ਼ੂ ਜੀ ਦੇ, ਜੇਕਰ ਉਹਨਾਂ ਨੂੰ ਟਿਕਟ ਮਿਲਦੀ ਹੈ ਤਾਂ?
ਇਹ ਤੇ ਪਾਰਟੀ ਉਹਨਾਂ ਦੇ ਨੇ ਫੈਸਲਾ ਕਰਨਾ, ਪਰ ਫੈਸਲਾ ਕਰ ਹੀ ਨਹੀਂ ਪਾ ਰਹੇ। ਪਹਿਲੀ ਲਿਸਟ 'ਚੋਂ ਪਹਿਲਾਂ ਲੁਧਿਆਣੇ ਨੂੰ, ਦੂਜੀ ਲਿਸਟ 'ਚ ਆਈ ਉਹ 'ਚੋਂ ਵੀ ਲੁਧਿਆਣਾ ਆਊਟ ਆ। ਮੈਨੂੰ ਨਹੀਂ ਲੱਗਦਾ ਕੋਈ ਕੋਈ ਅਸੀਂ ਦੇ ਦਿੰਨੇ ਆ ਕੈਂਡੀਡੇਟ, ਖੜਾ ਤਾਂ ਕਰਨ।
ਸਰ, Congress ਜਿਹੜੀ ਆ ਬਾਹਰੋਂ ਉਮੀਦਵਾਰ ਲੈ ਕੇ ਖੜੇ ਕਰ ਰਹੀ ਹੈ, ਜਿੱਦਾਂ ਚੰਨੀ ਜੀ ਨੂੰ ਜਲੰਧਰ ਤੋਂ ਖੜਾ ਕਰਤਾ, ਸੁਖਪਾਲ ਖਹਿਰਾ ਨੂੰ ਸੰਗਰੂਰ ਖੜਾ ਕਰਤਾ, ਹੋਰ ਵੀ ਲੀਡਰ ਨੇ, ਸੋ ਲੋਕਲ ਲੀਡਰਸ਼ਿਪ ਵਿਰੋਧ ਕਰ ਰਹੀ ਹੈ ਇਸ ਗੱਲ ਦਾ।
ਦੇਖੋ, ਮੈਂ ਉਹਦਾ ਕੀ ਕਹਿ ਸਕਦਾ, ਉਹ ਤਾਂ ਪਾਰਟੀਆਂ ਦੇ ਇਹ ਚੱਲਦਾ ਹੁੰਦਾ ਏ, ਇਹ 'ਚ ਕੋਈ ਗੱਲ ਨਹੀਂ। ਜਦੋਂ ਇਲੈਕਸ਼ਨਾਂ ਆਉਂਦੀਆਂ ਏ, ਕਿਤੇ ਨਾ ਕਿਤੋਂ ਜਦੋਂ ਵੀ ਕੋਈ ਹਰ ਪਾਰਟੀ 'ਚ ਕੈਂਡੀਡੇਟਾਂ ਨੇ ਅਪਲਾਈ ਕੀਤਾ ਹੁੰਦਾ ਏ, ਇੱਕ ਨੂੰ ਟਿਕਟ ਮਿਲਣੀ ਹੁੰਦੀ ਆ, ਉਹ ਹੌਲੀ ਹੌਲੀ ਲੀਡਰਸ਼ਿਪ ਆਪਣੇ ਆਪ ਜਿਹੜੀ ਉਹ ਨਾਰਾਜ਼ਗੀਆਂ ਹੁੰਦੀਆਂ ਉਹ ਦੂਰ ਕਰ ਲੈਂਦੀ ਆ। ਪਰ ਇਹ 'ਚ ਹੱਕ ਆ ਸਭ ਦਾ ਬਣਨਾ, ਤੇ ਨਾਰਾਜ਼ਗੀ ਵੀ ਹੁੰਦੀ ਉਹ ਬਾਅਦ 'ਚ ਦੂਰ ਹੋ ਜਾਂਦੀ।
Congress ਨੂੰ ਲੱਗਦਾ ਕਲੇਸ਼ ਲੈ ਕੇ ਬਹਿੰਦਾ ਹਰ ਵਾਰ ਆਪਸੀ ਜਿਹੜਾ।
ਦੇਖੋ ਜੀ, ਮੈਂ ਤਾਂ ਸੱਚੀ ਗੱਲ ਦੱਸਾਂ ਤੁਹਾਨੂੰ, ਜਦੋਂ ਵੀ ਉੱਥੇ ਕੋਈ ਗੱਲ ਕਰਦੇ ਸੀ ਉੱਥੇ ਧੜੇ ਸੀ।